ਆਪਾਂ ਇਸ ਟਾਈਮ ਖੜੇ ਆਂ ਜੋਧੇਲ ਵਸਤੀ ਤੋਂ ਜਿਹੜਾ ਸੁੰਦਰ ਨਗਰ ਨੂੰ ਰੋਡ ਜਾ ਰਿਹਾ ਹਨੀ ਮਰਵਾਹਾ ਜੀ ਪ੍ਰਧਾਨ ਜੀ ਇਹਨਾਂ ਦੀ ਸਾਰੀ ਟੀਮ ਇਹ ਸਾਰੇ ਸਤਿਕਾਰਯੋਗ ਵੀਰ ਇਹਨਾਂ ਦੀ ਮਦਦ ਨਾਲ ਜਿਹੜੇ ਅਸੀਂ ਰੈਡੀ ਫੜੀ ਜਿੰਨੇ ਵੀ ਮੇਰਾ ਵੀਰ ਲਾਂਦੇ ਨੇ ਉਹਨਾਂ ਨੂੰ ਅਵੇਅਰਨੈਸ ਕਰਨ ਲਈ ਜਿਹੜਾ ਇਹ ਕੈਂਪ ਲਾਇਆ ਸੀ ਸਾਡਾ ਮੇਨ ਮਕਸਦ ਹੈ ਕਿ ਜਿਹੜੇ ਆਪਾਂ ਇਸ ਰੋਡ ਤੋਂ ਟ੍ਰੈਫਿਕ ਜਾਮ ਲਈ ਟ੍ਰੈਫਿਕ ਜਾਮ ਨੂੰ ਨਜਾਦ ਦੁਆਉਣ ਲਈ ਜਿਵੇਂ ਰੈਡੀ ਫੜੀ ਜਿਹੜੀ ਰੋਡ ਤੇ ਰਸਤਾ ਰੋਕ ਕੇ ਖੜੀ ਰਹਿੰਦੀ ਹੈ ਉਹਨਾਂ ਨੂੰ ਗਾਈਡ ਕਰ ਸਕੀਏ ਜਿਹੜਾ ਇਸ ਇਲਾਕੇ ਦਾ ਟ੍ਰੈਫਿਕ ਉਹ ਨਿਰਵੇਗਨ ਚਲਾ ਸਕੀਏ ਉਹਦੇ ਸੰਬੰਧੀ ਜਿਹੜਾ ਇਹ ਇੱਕ ਮੀਟਿੰਗ ਸੀ ਪਰੜੀ ਫੜੀ ਵਾਲਿਆਂ ਨੇ ਕੀਤੀ ਸੀ ਜੀ ਸਰ ਜੀ ਛੋਟਾ ਲਗਾ ਗਏ ਇਹਨਾਂ ਵੱਲੋਂ ਹੱਬ ਅੱਖੀ ਹੰਗਾਰਾ ਹੈ ਸਾਨੂੰ ਵੇਖੋ ਮਾਨਯੋਗ ਸੀਪੀ ਸਾਹਿਬ ਤੇ ਸਾਡੇ ਡੀਸੀਪੀ ਟ੍ਰੈਫਿਕ ਏਡੀਸੀਪੀ ਟ੍ਰੈਫਿਕ ਮੈਮ ਤੇ ਏਸੀਪੀ ਟ੍ਰੈਫਿਕ ਸਾਰੇ ਅਫਸਰ ਸਹਿਬਾਨ ਵੱਲੋਂ ਸ਼ਹਿਰ ਦੇ ਵੱਖ-ਵੱਖ ਰੋਡਾਂ ਤੇ ਜਿਹੜੀ ਟੌਰਨ ਜ਼ੋਨ ਨੇ ਜਿੱਥੇ ਪਹਿਲੇ ਕਰੋਚਮੈਂਟ ਸੀ ਉਹ ਹਟਾਈ ਗਈ ਹੁਣ ਅਸੀਂ ਜਿਹੜਾ ਇਹ ਰੋਡ ਹੈ ਵਸਤੀ ਚੌਂਕ ਤੋਂ ਲੈ ਕੇ ਇਹ ਸੁੰਦਰ ਨਗਰ ਰੋਡ ਤੱਕ ਇਹ ਰੋਡ ਜਿਹੜਾ ਇਸ ਰੋਡ ਦੇ ਕਾਫੀ ਮਾਤਰਾ ਚ ਜਿਹੜੀ ਰੇੜੀ ਫੜੀ ਹੈ ਸਾਡਾ ਮੇਨ ਮਕਸਦ ਹੈ ਕਿ ਪਹਿਲਾਂ ਇਹਨਾਂ ਲੋਕਾਂ ਨੂੰ ਬਰੀਫ ਕੀਤਾ ਜਾਵੇ ਪਿਆਰ ਨਾਲ ਸੁਝਾਇਆ ਜਾਵੇ ਜੇ ਨਹੀਂ ਹਟਦੇ ਉਸ ਤੋਂ ਬਾਅਦ ਨੋਟਿਸ ਦੇ ਕੇ ਜਿਹੜੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇ ਦੇਖੋ ਜੀ ਅਗਵਾਈ ਤਾ ਜਿਹੜਾ ਪੰਕਜ ਅਸੀਂ ਇਨਚਾਰਜ ਲਾਇਆ ਰੇੜੀ ਫੜੀ ਦਾ ਮੈਂ ਪ੍ਰਧਾਨ ਹ ਬਸਤੀ ਜੋਧੇਵਾਲ ਮਾਰਕੀਟ ਸਿਚੁਏਸ਼ਨ ਰਜਿਸਟਰ ਮੈਂ ਤਾਂ ਇਹੀ ਕਹੂੰਗਾ ਵੀ ਆਪਾਂ ਪੁਲਿਸ ਪ੍ਰਸ਼ਾਸਨ ਦਾ ਮਤਲਬ ਸਾਥ ਦੇਈਏ ਦੇਖੋ ਕੱਲ ਸੰਡੇ ਸੀ ਬਹੁਤ ਬੁਰਾ ਹਾਲ ਸੀਗਾ ਬਹੁਤ ਰਸ਼ ਹੋ ਜਾਂਦਾ ਤੇ ਇਹਨਾਂ ਨੂੰ ਬੇਨਤੀ ਲਈ ਸੀ ਅੱਜ ਵੀ ਸਾਰੇ ਰੇੜੀ ਫੜੀ ਵਾਲੇ ਵੀਰਾਂ ਨੂੰ ਇਹ ਸਾਰੇ ਹਮਮਾ ਕੇ ਪਹੁੰਚੇ ਆ ਇਹਨਾਂ ਨੇ ਪੂਰਾ ਵਿਸ਼ਵਾਸ ਦਰਵਾਇਆ ਵੀ ਜਿਹੜੀ ਵਾਈਟ ਲਾਈਨ ਤੋਂ ਵੀ 1 ਫੁੱਟ ਪਿੱਛੇ ਕਰਕੇ ਲਾਵਾਂਗੇ ਤੇ ਅਸ਼ੋਕ ਚਵਾਨ ਜੀ ਆਏ ਆ ਇਹਨਾਂ ਨੇ ਵੀ ਸਮਝਾਇਆ ਵੀ ਕੱਲ ਇਹ ਫੇਰ ਇੱਕ ਵਾਰ ਰੌਂਡ ਕੱਢਣਗੇ ਇਸ ਚੀਜ਼ ਦਾ ਜੇ ਫੇਰ ਵੀ ਰੇੜੀ ਫੜੀ ਵਾਈਟ ਲਾਈਨ ਤੋਂ ਅੱਗੇ ਹੋਈ ਤੇ ਫਿਰ ਜਿਹੜੀ ਅਗਲੀ ਇਹਨਾਂ ਦੀ ਜਿਹੜੀ ਕਾਰਵਾਈ ਹੈ ਪ੍ਰਸ਼ਾਸਨ ਕਰੇਗੀ ਤੇ ਹਾਂਜੀ ਅਵੇਅਰਨੈਸ ਕੀਤਾ ਜੀ ਇੱਕ ਵਾਰ ਕੱਲ ਫੇਰ ਅਰਾਊਂਡ ਘੱਡਣਗੇ ਦੇਖਣਗੇ ਜੇ ਕੱਲ ਵੀ ਇਹੀ ਹਾਲ ਹੋਇਆ ਫਿਰ ਦੇਖੋ ਤੁਹਾਨੂੰ ਜਿੱਦਾ ਤੁਹਾਨੂੰ ਪਤਾ ਹੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਪੂਰੀ ਮਾਰਕੀਟ ਸ਼ਾਹਪੂਰ ਰੋਡ ਚੱਲ ਜਾਓ ਫੀਲਡ ਗਨ ਚੱਲ ਜਾਓ ਹੋਰ ਜਿਹੜੇ ਮਰਜੀ ਏਰੀਆ 'ਚ ਚੱਲ ਜਾਓ ਸਾਰੀ ਰੇੜੀ ਫੜੀ ਜਿਹੜੀ ਹੈ ਮਰਿਆਦਾ ਨਾਲ ਲੱਗ ਰਹੀ ਆ ਜਾਂ ਚੱਕੀ ਵੀ ਗਈ ਆ ਕਾਫੀ ਹੱਦ ਤੋ ਹਰਾਉਂ ਰੋਡ ਤੇ ਹੀ ਚੱਲ ਜੋ ਚਾਹੇ ਤੁਸੀਂ ਬਹੁਤ ਵਧੀਆ ਲੱਗਦਾ ਸ਼ੀਸ਼ੇ ਵਾਂਗੂ ਚਮਕ ਰਹੀ ਆ ਮਾਰਕਟਾਂ ਜੀ ਸਾਡੀ ਮਾਰਕੀਟ ਹੈਗੀ 25-25 ਸਾਲ ਤੋਂ ਰੇੜੀ ਫੜੀ ਲਾ ਰਿਆ ਫਿਰ ਵੀ ਅਸੀਂ ਧਿਆਨ ਡਿਪਟੀ ਸਾਹਿਬ ਨੂੰ ਤੇ ਸ਼ੋਕ ਚੋਹਾਂ ਜਿਹੜੇ ਇੰਚਾਰਜ ਨੇ ਸਾਡੇ ਵੀ ਇੱਕ ਮੌਕੇ ਨੂੰ ਦੋ ਵੀ ਮਰਿਆਦਾ ਚ ਲਾਂਦੇ ਆ ਤਾਂ ਠੀਕ ਹੈ ਨਹੀਂ ਤਾਂ ਫਿਰ ਜੋ ਇਹ ਕਾਰਵਾਈ ਕਰਨਗੇ ਤੇ ਜੋ ਵੀ ਕਾਰਵਾਈ ਹੈਗੀ ਆ ਬਹੁਤ ਵਧੀਆ ਉਪਰਾਲਾ ਜੀ ਆਉਣ ਵਾਲੇ ਟਾਈਮ ਤੇ ਇਸ ਸਮੇਂ ਦੀ ਮੰਗ ਸੀ ਕਿ ਰਸ਼ ਨੂੰ ਕੰਟਰੋਲ ਕੀਤਾ ਜਾਵੇ ਜੇ ਰਸ਼ ਕੰਟਰੋਲ ਨਾ ਹੁੰਦਾ ਤਾਂ ਸਾਡੀ ਬਸਤੀ ਜੋਧੇਵਾਲ ਫੇਲ ਹੋਣ ਦਾ ਪੂਰਾ ਬੁਰਾ ਚਾਂਸ ਸੀਗਾ ਇਹ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਇਹ ਟ੍ਰੈਫਿਕ ਪੁਲਿਸ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਸਮਝਾਇਆ ਪਿਆਰ ਨਾਲ ਸਮਝਾਇਆ ਸਭ ਨੂੰ ਬਹੁਤ ਵਧੀਆ ਉਪਰਾਲਾ